ਤਰਕੇ ਤਦ ਇਹ ਅੱਜ ਡੜਬਾ ਵਿੱਚ ਕਿਹੜੀ ਕਿਹਦੀ ਜੀ ਫੂਡ ਸੇਫਟੀ ਲੈ ਕੇ ਕੀ ਕੁਝ ਬਰਾਮਦ ਹੋਇਆ ਕਿ ਨਹੀਂ ਫਰਮਾਂ ਜੀ ਮਾਨਯੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਦੇ ਦਿਸ਼ਾਾਂਵਰੇਸ਼ਾ ਦੇ ਮਤਾਬਕ ਅੱਜ ਅਸੀਂ ਡੜਬਾ ਦੇ ਵਿੱਚ ਇੱਕ ਸੰਦੀਪ ਮਿਲਕ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲੈ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ ਜਿੱਥੇ ਉਹ ਆਪਣਾ ਰਾਮਟੀਅਰ ਸਟੋਰ ਕਰਦਾ ਸੀ ਜਿੱਦਾਂ ਜਸਟ ਲਾਈਕ ਰਿਫਾਈਨਡ ਰਿਫਾਈਨਡ ਵਾਲਾ ਹੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ ਤੇ ਦੁੱਧ ਬਣਾਉਣ ਵਾਲੇ ਜਿਹੜੇ ਪ੍ਰੋਡਕਟਸ ਸੀ ਰਾਮ ਮਟੀਰੀਅਲ ਉਹ ਸਾਰਾ ਉਹਨੇ ਆਪਣਾ ਇੱਕ ਦਿੜਬਾ ਕੋਰੀਆ ਰੋਡ ਦੇ ਉੱਤੇ ਹਰੀਓਮ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਅਸੀਂ ਜਦੋਂ ਉਹਨੂੰ ਖੋਲਾ ਕੇ ਦੇਖਿਆ ਤਾਂ ਇੱਥੇ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ 70 ਟੀਨ ਖਾਲੀ ਮਿਲੇ ਆ ਉਹਦੇ ਨਾਲ ਤੇ ਸਕਿਮਡ ਮਿਲਕ ਪਾਊਡਰ ਦੇ ਜਿਹੜੇ ਨੇ ਸਾਡੇ ਕੋਲ 13 ਪੈਕੇਟ ਉਹ ਇਥੇ ਐਟ 디ਸ ਪੋਰਟ 'ਤੇ ਸੀ ਤੇ ਇੱਕ ਜਿਹੜਾ ਸੀ ਸੋਰਬਿਟੋਲ ਹੁੰਦਾ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ ਉਹ ਸਾਨੂੰ ਇਥੋਂ 100 ਲੀਟਰ ਦੇ ਕਰੀਬ ਉਹ ਮਿਲਿਆ ਤੇ ਅਸੀਂ ਸਾਰੀ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰ ਲੈਬ ਦੇ ਵਿੱਚ ਕੱਲ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨੀ ਲਿਖਿਆ ਜਾਵੇਗਾ ਇਹ ਜਿਹੜੀ ਵਿਅਕਤੀ ਨੇ ਸਰ ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਕੀ ਜਾਂ ਕੁਝ ਤੁਹਾਡੀ ਨੌਲੇਜ ਹੋਵੇ ਹਾਂ ਇਹਨਾਂ ਦਾ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ ਉਹ ਵੀ ਕੇਸ ਚੱਲ ਰਿਹਾ ਪਰ ਸਾਂਡੇ ਕੋਲ ਰਿਪੀਟਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਵੀ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਚੱਲ ਰਹੀ ਹੈ। ਕੀ ਵੱਡੇ ਮੁੱਦੇ ਤੇ ਜਾਂਦਾ ਇਹ ਕੰਮ? ਹਾਂ ਇਹਦੇ ਵਿੱਚ ਸਾਰੇ ਕੋਲ ਜਿਹੜੇ ਰਿਪੀਟਡਲੀ ਕੰਪਲੇਂਟਸ ਸਾਰੇ ਅਸੀਂ ਉਹ ਇਹੀ ਸੀ ਕਿ ਲਾਰਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ। ਜੋ ਜੋ ਸਰ ਇਹ ਪ੍ਰੋਡਕਟ ਤੁਹਾਡੇ ਵੱਲੋਂ ਜਿਹੜੇ ਇਹਨਾਂ ਦਾ ਰਿਕਵਰ ਕੀਤਾ ਗਿਆ ਨੇ ਕਿੰਨਾ ਕੁ ਨੁਕਸਾਨ ਜਿਹੜਾ ਤੁਮੰਦੇ ਨੇ ਕਿੰਨਾ ਲਾਇਆ। ਦੇਖੋ ਜਿਹੜਾ ਇਹ ਸਾਰਾ ਪਨੀਰ ਦੁੱਧ ਜੇ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਤਾਂ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਦਾ ਵਧਣਾ 슈ਗਰ ਇਹ ਸਾਰੀਆਂ ਕੈਂਸਰ ਤੱਕ ਦੇ ਬਿਮਾਰੀਆਂ ਨੂੰ ਨਿਯੋਤਾ ਦਿੰਦੇ ਆ ਅਸੀਂ ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀ ਆ ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ 슈ਗਰ ਦੀ ਬਿਮਾਰੀ ਨਾਲ ਤੇ ਜਿੰਨੀਆਂ ਵੀ ਹਾਰਟ ਦੀਆਂ ਡਿਜ਼ੀਜ਼ ਨੇ ਸਾਰੀਆਂ ਉਹ ਸਾਰੀ ਇਹਨਾਂ ਚੀਜ਼ਾਂ ਦੀ ਹੀ ਦੇਣਾ ਇਹ ਸਰ ਜਿਹੜੇ ਪ੍ਰੋਡਕਟ ਤਿਆਰ ਕਰਦੇ ਸੀ ਇਸ ਤੋਂ ਜਿੱਥੇ-ਕਿੱਥੇ ਗਏ ਜਾ ਕੇ ਦੇਖਦੇ ਸੀ ਕੁਝ ਪੁੱਛਣ ਇੱਚਾ ਪਤਾ ਲੱਗੇ ਨਹੀਂ ਉਹ ਸਾਨੂੰ ਆਪ ਹੁਣ ਮਿਲੇ ਨਹੀਂ বারবার ফোন ਵੀ ਕੀਤਾ ফোন ਤੇ ਉਹ ਨਹੀਂ ਆਏ ਪਰ ਇਹ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਜਾ ਰਿਹਾ ਹੈ ਸਾਰਾ ਸਮਾਨ ਸਰ ਜਿਨ੍ਹਾਂ ਦੀ ਪ੍ਰਾਪਰਟੀ ਹੈਗੀ ਹੈ ਜੀ ਉਹਨਾਂ ਦੇ ਉੱਪਰ ਵੀ ਕੰਮ ਕਰਦੇ ਹਾਂ ਜੀ ਹਾਂ ਜੀ ਇਹਨਾਂ ਦੀ ਪ੍ਰਾਪਰਟੀ ਹੈ ਉਹਨਾਂ ਪ੍ਰਾਪਰਟੀ ਉਹਨਾਂ ਇਹਨਾਂ ਨੂੰ ਕਿਰਾਏ ਦਿੱਤੀ ਹੋਈ ਹੈ ਉਹ ਅਸੀਂ ਉਹਨਾਂ ਤੋਂ ਕਿਰਾਏ ਦਾ ਨਾਮ ਵੀ ਲੈ ਲਿਆ ਤੇ ਅਸੀਂ ਉਹਨਾਂ ਦਾ ਨਾਮ ਵੀ ਵਿੱਚ ਲਿਖ ਰਹੇ ਹਾਂ ਅੱਜ ਕਿੰਨੀ ਸੈਂਪਲਿੰਗ ਜਿਹੜੀ ਕੀਤੀ ਗਈ ਹੈਗੀ ਜੀ ਕੀ ਕੀ ਪ੍ਰੋਡਕਟ ਦੀ ਸੈਂਪਲਿੰਗ ਕੀਤੀ ਦੇਖੋ ਅੱਜ ਅਸੀਂ ਸਿੰਗਲਾ ਮਿਲਕ ਚਿਲਿੰਗ ਸੈਂਟਰ ਹੈ ਮਨਦੀਪ ਕੁਮਾਰ ਇਹਦੇ ਓਨਰ ਨੇ ਇਨਾਂ ਦੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਪਨੀਰ ਦੀ ਸਪਲਾਈ ਅਲੱਗ-ਅਲੱਗ ਸ਼ਹਿਰਾਂ 'ਚ ਕਰਦੇ ਨੇ ਤੇ ਅਸੀਂ ਕਾਫੀ ਦਿਨਾਂ ਤੋਂ ਇਹਦੀ ਟਰੇਸ ਕਰ ਰਹੇ ਸੀ ਵੀ ਕੋਈ ਐਵੀਡੈਂਸ ਪ੍ਰੋਪਰ ਮਿਲੇ ਤਾਂ ਅਸੀਂ ਪ੍ਰੋਪਰ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਅਸੀਂ ਸਾਰੀ ਇਨਕੁਆਇਰੀ ਕਰਕੇ ਫੇਰ ਹੀ ਅੱਜ ਆਏ ਸੀ ਇੱਥੇ ਤੇ ਇਹਨਾਂ ਦੇ ਅਸੀਂ ਪੰਜ ਸੈਂਪਲ ਲੈਂਦੇ ਨੇ ਦੋ ਇਹਨਾਂ ਦੇ ਜਿਹੜਾ ਸੈਂਟਰ ਹੈ ਉੱਥੋਂ ਅਸੀਂ ਸੈਂਪਲ ਕਲੈਕਟ ਕੀਤੇ ਨੇ ਪਨੀਰ ਦਾ ਤੇ ਦੁੱਧ ਦਾ ਤੇ ਦੂਸਰੇ ਸਾਨੂੰ ਕਾਫੀ ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਾਫੀ ਕੁਆਂਟੀਟੀ ਚ ਸਾਨੂੰ ਰਿਫਾਈਨਡ ਆਇਲ ਜੋ ਮਿਕਸ ਪਨੀਰ ਬਣਾਉਣ ਲਈ ਇਹ ਮਿਕਸਿੰਗ ਕਰਦੇ ਨੇ ਐਡਲਟਰੇਟਡ ਪਨੀਰ ਬਣਾਉਂਦੇ ਨੇ ਉਹ ਸਾਰਾ ਮਟੀਰੀਅਲ ਸਾਨੂੰ ਅਸੀਂ ਮਿਲ ਚੁੱਕਿਆ ਅਸੀਂ ਸਾਰਾ ਇਹ ਜਬਤ ਕਰ ਲਿਆ ਤੇ ਇਹਨੂੰ ਅਸੀਂ ਸੀਲ ਕਰਕੇ ਜਾ ਰਿਹਾ ਰਿਪੋਰਟ ਆਉਣ ਤੱਕ ਅਗਲੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ ਇਸ ਤਰ੍ਹਾਂ ਦਾ ਖੇਲਬਾ ਜਿਹੜਾ ਲੋਕਾਂ ਨਾਲ ਕੀਤਾ ਜਾ ਰਿਹਾ ਇਹ ਦੇਖੋ ਬਹੁਤ ਜ਼ਿਆਦਾ ਮਤਲਬ ਲਾਰਜ ਸਕੇਲ ਤੇ ਚੱਲ ਰਿਹਾ ਹੈ ਇਹਨਾਂ ਵੱਲੋਂ ਜੋ ਚੰਡੀਗੜ੍ਹ ਸਪਲਾਈ ਜਿਵੇਂ ਮ ਮਰੇਲਗੋੜਲਾ ਦੇਵੀ ਵਿੱਚ ਸਾਨੂੰ ਕੰਪਲੇਂਟਸ ਆਈਆਂ ਸੀ ਵੀ ਇਹਨਾਂ ਦੀ ਸਪਲਾਈ ਹੋ ਰਹੀ ਹੈ ਧੂਰੀ ਵਿੱਚ ਸਪਲਾਈ ਕਰ ਰਹੇ ਨੇ ਹੋਰ ਸ਼ਹਿਰਾਂ 'ਚ ਵੀ ਜਿੰਨੇ ਨੇੜੇ ਨਾਲ ਲੱਗਦੇ ਸ਼ਹਿਰ ਨੇ ਬਟ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਮਤਲਬ ਖਿਲਵਾੜ ਚੱਲ ਰਿਹਾ ਹੈ ਅਸੀਂ ਪੂਰਾ ਯਤਨ ਕਰਾਂਗੇ ਵੀ ਸੰਗਰੂਰ ਜ਼ਿਲ੍ਹੇ 'ਚੋਂ ਪੂਰਾ ਸਫਾਇਆ ਕੀਤਾ ਜਾ ਸਕੇ ਮਲਾਬਟ ਕੋਰਾ ਦਾ ਤੇ ਡੀਸੀ ਸਾਹਿਬ ਮਾਨਯੋਗ ਸਾਡੇ ਨਾਲ ਨੇ ਇਸ ਸਪੋਰਟ ਕਰ ਰਹੇ ਨੇ ਸਾਡੀ ਤੇ ਅਸੀਂ ਪੂਰੀ ਮਤਲਬ ਤੇ ਲੋ ਹੋਨੈਸਟੀ ਨਾਲ ਇਸ ਚੀਜ਼ ਨੂੰ ਕਵਰ ਕਰ ਰਹੇ ਹਾਂ ਜਿਹੜੇ ਜਿਹੜੇ ਪ੍ਰੋਡਕਟ ਜਿਹੜੇ ਹੈਗੇ ਜੀ ਰਿਕਵਰ ਕੀਤੇ ਗਏ ਨੇ ਕਿ ਕਿਹੜੀ ਕਿਹੜੀ ਐਡਮਾ ਬਣਾਉਂਦੇ ਵਿੱਚ ਵਰਤੇ ਜਾਂਦੇ ਨੇ ਇਹ ਸਾਰਾ ਮਟੀਰੀਅਲ ਜੋ ਮਿਲਿਆ ਜਿਵੇਂ ਰਫਾਈਨਡ ਆਇਲਸ ਕੰਡ ਮਿਲਕ ਪਾਊਡਰ ਤੇ ਸੋਰਬੀਟੋਲ ਇਹ ਸਾਰਾ ਪਨੀਰ ਦੇ ਵਿੱਚ ਹੀ ਯੂਜ਼ ਹੁੰਦਾ ਜਿਵੇਂ ਆਪਾਂ ਅਡਲਟਰੇਟਰ ਪਨੀਰ ਕਹਿੰਦੇ ਆ ਉਹ ਸਾਰਾ ਉਸ ਤੋਂ ਹੀ ਤਿਆਰ ਮਿਲਾਵਟੀ ਪਨੀਰ ਤਿਆਰ ਹੁੰਦਾ ਹੈ ਤੇ ਦੁੱਧ ਦੀ ਜਿਵੇਂ ਦੁੱਧ ਤੋਂ ਨਾ ਬਣਾ ਕੇ ਰਫਾਈਨਡ ਆਇਲ ਤੋਂ ਹੀ ਬਣਾ ਰਹੀ ਸੀ ਇਹ ਜਿਨ੍ਹਾਂ ਦੀ ਪ੍ਰੋਪਰਟੀ ਹੈਗੀ ਜੀ ਕਰਾਈ ਨਹੀਂ ਦਿੱਤੀ ਹੋਈ ਆ ਉਹਨਾਂ ਦਾ ਵੀ ਵਿੱਚ ਨਾਮਜ਼ਦ ਹੋਏਗਾ ਕਿ ਉਹਨਾਂ ਦੀ ਕਾਰਵਾਈ ਹੋਏਗੀ ਕਿਉਂਕਿ ਦੇਖੋ ਲੀਗਲੀ ਲੀਗਲੀ ਉਹਨਾਂ ਵੱਲੋਂ ਇੱਕ ਲੀਗਲ ਡਾਕੂਮੈਂਟ ਸਾਨੂੰ ਦਿੱਤਾ ਗਿਆ ਹੈ ਜੋ ਕਿਰਾਏ ਤੇ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਸੀ ਬਿਲਡਿੰਗ ਹੈ ਤੇ ਇਸ ਕਰਕੇ ਉਹਨਾਂ ਤੇ ਜੋ ਮਤਲਬ ਅਸੀਂ ਇੱਕ ਐਵੀਡੈਂਸ ਦੇ ਤੌਰ ਤੇ ਤਾਂ ਇਨਕਲੂਡ ਕਰਾਂਗੇ ਬਟ ਉਹ ਅਗਲੀ ਅਦਾਲਤ ਦੀ ਕਾਰਵਾਈ ਹੈ ਕਿ ਉਹਨਾਂ ਕੋਲ ਇੱਕ ਹੈਗਾ ਕਿ ਉਹਨੂੰ ਨਹੀਂ ਸਮਝਾਉਂਦੇ ਉਹਦੇ ਅੰਦਰ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਉਹ ਇਹਨਾਂ ਨੂੰ ਅਸੀਂ ਜੋ ਵੀ ਬਣਦੀ ਹੋਊਗੀ ਐਕਟਮ ਦਾ ਉਹ ਕਾਰਵਾਈ ਉਹ ਕੀਤੀ ਜਾਊਗੀ